ਮੇਰਾ ਨਾਮ ਜੋਗਿੰਦਰਪਾਲ ਲਵਲੀ ਜੀ, ਪੰਜਾਬ ਰੋਡਵੇਜ਼ ਪਠਾਨਕੋਟ ਡਿਪੂ ਤੋਂ ਮੈਂ ਪ੍ਰਧਾਨ ਹਾਂ ਜੀ। ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਮੀ- ਪਹਿਲਾਂ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦਿੱਤੇ ਸੀ। ਸਾਡੇ ਮਾਨਯੋਗ ਜਿਹੜੇ ਹੈੱਡ ਹੈੱਡ ਅਫਸਰ ਡਾਇਰੈਕਟਰ ਸਾਹਿਬ ਨੇ ਉਹਨਾਂ ਨੂੰ ਆਦੇਸ਼ ਦਿੱਤੇ ਵੀ ਇੱਕ ਮਹੀਨੇ ਦੇ ਵਿੱਚ ਇਹਨਾਂ ਦਾ ਜਿਹੜਾ ਇਹਨਾਂ ਨੂੰ ਪੱਕਿਆ ਕਰਕੇ ਇਹਨਾਂ ਦੀ ਵੱਖਰੀ ਪਾਲਿਸੀ ਬਣਾ ਕੇ ਇਹਨਾਂ ਨੂੰ ਪੱਕਿਆ ਕੀਤਾ ਜਾਵੇ। ਪਰ ਉਹਦੇ ਵਿੱਚ ਇਹ ਆ, ਨਾ ਤਾਂ ਸਾਨੂੰ ਮੁੱਖ ਮੰਤਰੀ ਨੇ ਕੋਈ ਲਿਖਤੀ ਦਿੱਤਾ, ਉਹ ਸਿਰਫ ਆ ਬਲਬਲੀ ਜਿਹੜਾ ਕਹਿ ਕੇ ਤੇ ਸਾਨੂੰ ਸਾਰਤਾ ਇੱਕ ਮਹੀਨੇ ਵਾਸਤੇ। ਅੱਜ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਹਾਂ। ਸਰਕਾਰ ਨਾਲ ਦੋ ਤਿੰਨ ਵਾਰ ਮੀਟਿੰਗਾਂ ਵੀ ਹੋ ਚੁੱਕੀਆਂ, ਮੁੱਖ ਮੰਤਰੀ ਪੰਜਾਬ ਨਾਲ ਫਿਰ ਦੁਬਾਰਾ ਮੀਟਿੰਗ ਹੋ ਚੁੱਕੀ ਆ। ਜਿਹੜੀ ਸਰਕਾਰ ਉੱਥੇ ਦੀ ਉੱਥੇ ਖੜੀ, ਨਾ ਤਾਂ ਸਾਨੂੰ ਕਿਸੇ ਬੰਦੇ ਨੂੰ ਪੱਕਾ ਕੀਤਾ ਗਿਆ ਔਰ ਨਾ ਹੀ ਜਿਹੜੇ ਸਾਡੇ ਬੰਦਿਆਂ ਦੇ ਈਪੀਐਫ, ਈਐਸਆਈ ਸੀ, ਉਹ ਵੀ ਠੇਕੇਦਾਰ ਸਿਕਿਉਰਟੀਆਂ ਵੀ ਲੈ ਕੇ, ਠੇਕੇਦਾਰ ਲੱਖਾਂ ਕਰੋੜਾਂ ਰੁਪਈਆ ਲੈ ਕੇ ਜਿਹੜੇ ਉਹ ਪਰਾਂ ਹੋ ਗਏ ਆ। ਸਰਕਾਰ ਨੇ ਕੋਈ ਕਿਸੇ ਤੇ ਕਾਰਵਾਈ ਨਹੀਂ ਕੀਤੀ। ਹੁਣ ਜਿਹੜੀ ਚਾਰ ਅਗਸਤ ਨੂੰ ਸਰਕਾਰ ਕਿਲੋਮੀਟਰ ਬੱਸਾਂ ਪਾਉਣ ਜਾ ਰਹੀ ਆ, ਉਹਦੇ ਵਿੱਚ ਮੈਂ ਇੱਕ ਛੋਟੀ ਡੀਪਲੀ ਜਾਣਾ ਚਾਹੁੰਦਾ ਵੀ ਜਿਹੜੀਆਂ ਸਰਕਾਰ ਕਿਲੋਮੀਟਰ ਬੱਸਾਂ ਪਾਉਣਾ ਚਾਹੁੰਦੀ ਹੈ, ਸਰਕਾਰ ਜਿਹੜੀਆਂ ਬੱਸਾਂ ਉਹ ਪ੍ਰਾਈਵੇਟ ਹੁੰਦੀਆਂ ਨੇ, ਉਹਦੇ ਵਿੱਚ ਜਿਹੜੇ ਕੰਡਕਟਰ ਆ ਉਹ ਸਿਰਫ ਇੱਕ ਰੈਗੂਲਰ ਹੁੰਦਾ ਉਹਦੇ ਉੱਪਰ। ਜਦੋਂ ਅਸੀਂ ਬੱਸ ਪਾਲੀ ਠੇਕੇ, ਜਿਹੜਾ ਬਾਹਰਲਾ ਠੇਕੇਦਾਰ ਪ੍ਰਾਈਵੇਟ ਬੰਦਾ, ਉਹਦੇ ਨਾਲ ਹੀ ਠੇਕਾ ਕਰ ਲੈਣਾ ਦੋ ਰੁਪਈਏ, ਚਾਰ ਰੁਪਈਏ, ਜਿੰਨਾ ਵੀ ਹੋਊਗਾ। ਜੇ ਸਰਕਾਰ ਉਹਦਾ ਪੈਸਾ ਨਹੀਂ ਪੂਰਾ ਵੱਟਦੀ, ਮੰਨ ਲਓ ਵੀ ਜਿੰਨਾ ਅਸੀਂ ਠੇਕੇਦਾਰ ਨਾਲ ਕਰ ਲਿਆ ਦੋ ਰੁਪਈਏ, ਚਾਰ ਰੁਪਈਏ, ਜੇ ਮੰਨ ਲਓ ਸ਼ਾਮ ਨੂੰ ਅਸੀਂ ਪੰਦਰਾਂ ਜਾਂ ਵੀਹ ਹਜ਼ਾਰ ਉਹਨੂੰ ਦੇਣਾ, ਜੇ ਅਸੀਂ ਪੰਦਰਾਂ ਵੀਹ ਹਜ਼ਾਰ ਰੁਪਈਆ ਨਾ ਵਟਿਆ ਤੇ ਸਰਕਾਰ ਉਹਨੂੰ ਕੋਲੋਂ ਪੈਸੇ ਦਿੰਦੀ ਹੈ, ਠੇਕੇਦਾਰ ਨੂੰ ਕੋਲੋਂ ਪੈਸੇ ਦੇ ਕੇ ਆਪਣੀ ਖਲਾਸੀ ਕਰਦੀ ਹੈ। ਕਹਿਣ ਦਾ ਭਾਵ ਵੀ ਜਿਹੜੀਆਂ ਕਿਲੋਮੀਟਰ ਬੱਸਾਂ ਪਾਈਆਂ ਜਾ ਰਹੀਆਂ, ਬਿਲਕੁਲ ਸਰਾਸਰ ਪੰਜਾਬ ਦੇ ਲੋਕਾਂ ਨਾਲ ਧੱਕਾ, ਜਿਹੜੇ ਵਰਕਰ ਕੰਮ ਕਰ ਰਹੇ ਨੇ ਉਹਨਾਂ ਨਾਲ ਧੱਕਾ। ਇਹਦੇ ਵਿੱਚ ਕਈ ਕੈਟਾਗਰੀਆਂ ਵੀ ਖਤਮ ਹੋ ਜਾਂਦੀਆਂ, ਜਿਵੇਂ ਕਿ ਇੱਕ ਵਾਸ਼ਿੰਗ ਪੁਆਇੰਟ ਵਾਲਾ ਉਹ ਵੀ ਖਤਮ ਹੋ ਜਾਂਦਾ, ਜਿਹੜਾ ਸਵੀਪਰ ਆ ਉਹ ਵੀ ਖਤਮ ਹੋ ਜਾਂਦਾ, ਜਿਹਦੇ ਵਿੱਚ ਡਰਾਈਵਰ ਇੱਕ ਉਹ ਵੀ ਖਤਮ ਹੋ ਜਾਂਦਾ। ਪੰਜਾਬ ਦੀ ਜੀ ਸਰਕਾਰ ਦੀ ਗੱਡੀ ਪੈਣੀ, ਗੱਡੀ ਵੀ ਖਤਮ ਹੋ ਜਾਂਦੀ ਹੈ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਜਿਹੜੀਆਂ ਉਹ ਸਰਕਾਰੀ ਬੱਸਾਂ ਪਾਵੇ। ਬੱਸਾਂ ਦੀ ਕਾਫੀ ਜ਼ਰੂਰਤ ਆ, ਬੱਸਾਂ ਦੀ ਬਹੁਤ ਘਾਟ ਆ, ਸਪੇਅਰ ਪਾਰਟ ਹੈ ਨਹੀਂ, ਡਿਪੂਆਂ ਦੇ ਵਿੱਚ ਗੱਡੀਆਂ ਖੜੀਆਂ ਨੇ। ਅਸੀਂ ਮੁੱਖ ਮੰਤਰੀ ਪੰਜਾਬ ਕੋ ਮੰਗ ਕਰਦੇ ਆ ਵੀ ਸਾਡੇ ਜਿਹੜੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ, ਜਿਹੜੇ ਮੁਲਾਜ਼ਮ ਸਾਡੇ ਕੱਢੇ ਹੋਏ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਜਿਹੜੇ ਬੰਦੇ ਦੀ ਸਾਡਿਆਂ ਦੀ ਮੌਤ ਹੋ ਗਈ ਆ ਉਹਨਾਂ ਨੂੰ ਜਿਹੜਾ ਇੱਕ ਲੱਖ ਰੁਪਏ ਸਰਕਾਰ ਨੇ ਅ, ਬਿਆਨ ਦਿੱਤਾ ਸੀ ਉਹ ਦਿੱਤਾ ਜਾਵੇ, ਤੇ ਜਿਹੜੇ ਬੰਦੇ ਸਾਡੇ ਈਪੀਐਫ ਈਐਸ ਦੀਆਂ ਧਾਂਦਲੀਆਂ ਇਹਨਾਂ ਨੇ ਕੀਤੀਆਂ, ਕਰੋੜਾਂ ਰੁਪਈਆ ਲੈ ਕੇ ਜਿਹੜੇ ਸਰਕਾਰ ਤੋਂ ਇਹ ਭੱਜ ਚੁੱਕੇ ਨੇ, ਤੇ ਬੇਨਤੀ ਹੈ ਵੀ ਉਹ ਵੀ ਸਰਕਾਰ ਜਿਹੜੀਆਂ ਸਾਡਾ ਪੈਸਾ ਵਾਪਸ ਦੇਵੇ। ਕੋਈ ਮੀਟਿੰਗ ਦੀ ਆਸ ਨਹੀਂ ਸਾਨੂੰ। ਜੇ ਅਠਾਈ ਤਰੀਕ ਨੂੰ ਸਾਡੇ ਨਾਲ ਕੋਈ ਪੰਜਾਬ ਸਰਕਾਰ ਮੀਟਿੰਗ ਨਹੀਂ ਕਰਦੀ ਤੇ ਆਉਣ ਵਾਲੀ ਅਠਾਈ ਤਰੀਕ ਨੂੰ ਜੇ ਇਹਨਾਂ ਨੇ ਕੋਈ ਮੀਟਿੰਗ ਸਾਡੇ ਨਾਲ ਨਾ ਕੀਤੀ ਤੇ ਅਸੀਂ ਆਉਣ ਵਾਲੀ ਅਠਾਈ ਤਰੀਕ ਨੂੰ ਅਣਮਿੱਥੇ ਸਮੇਂ ਦੀ ਹੜਤਾਲ ਤੇ ਬੈਠਾਂਗੇ। ਉਸ ਤੋਂ ਬਾਅਦ ਜਿਹੜੀ ਮੈਂ ਕਿਲੋਮੀਟਰ ਦੀ ਗੱਲ ਕੀਤੀ, ਜੇ ਕਿਲੋਮੀਟਰ ਦੇ ਟੈਂਡਰ ਇਹਨਾਂ ਖੋਲੇ ਤਾਂ ਜਿੱਦਣ ਹੀ ਕਿਲੋਮੀਟਰ ਦੇ ਟੈਂਡਰ ਖੋਲ੍ਹਣਗੇ ਉਸੇ ਦਿਨ ਪੂਰਾ ਪੰਜਾਬ ਬੰਦ ਕਰਾਂਗੇ। ਪੰਜਾਬ ਰੋਡਵੇਜ਼ ਤੇ PRTC ਸਤਾਈ ਡਿਪੂ ਨੇ, ਸਤਾਈ ਦੇ ਸਤਾਈ ਡਿਪੂ ਪੂਰੇ ਪੰਜਾਬ ਦੇ ਬੰਦ ਕਰਕੇ ਤੇ ਸਰਕਾਰ ਵਿਰੁੱਧ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ।
ਮੈਂ ਪੰਜਾਬ ਰੋਡਵੇਜ਼ ਪਨਬੱਸ PRTC ਤੋਂ ਸੂਬਾ ਸਲਾਹਕਾਰ ਬਲਜੀਤ ਸਿੰਘ ਗਿੱਲ, ਪੰਜਾਬ।
ਅੱਜ ਅਸੀਂ ਮੀਟਿੰਗ ਆ ਜਿਹੜੀ ਆ ਪ੍ਰੈਸ ਕਾਨਫਰੰਸ ਆ ਕਰਨ ਜਾ ਰਹੇ ਆ ਕਿ ਸਰਕਾਰ ਆ ਜਿਹੜੀ ਕਈ ਵਾਰ ਸਾਨਾ ਮੀਟਿੰਗਾਂ ਕਰਕੇ ਔਰ ਮੁੱਖ ਮੰਤਰੀ ਸਾਹਿਬ ਇੱਕ ਮਹੀਨੇ ਦਾ ਟਾਈਮ ਦਿੰਦੇ ਆ, ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਮਹਿਕਮੇ ਨੂੰ ਕਹਿੰਦੇ ਪੱਕੇ ਕਰੋ, ਔਰ ਮਹਿਕਮਾ ਜਿਹੜਾ ਕੋਈ ਪਾਲਿਸੀ ਨਹੀਂ ਅੱਗੇ ਤੋਂ ਕੱਢ ਰਿਹਾ। ਇਹ ਨਹੀਂ ਪਤਾ ਸਾਨੂੰ ਮਿਲੀ ਭੁਗਤ ਆ ਇਹਨਾਂ ਦੀ ਤੇ ਕੀ ਆ। ਉਲਟਾ ਜਿਹੜਾ ਠੇਕੇਦਾਰ ਜੇ ਕਹਿੰਦੇ ਸੀ ਆਪਾਂ ਠੇਕੇਦਾਰ ਜਿਹੜੀ ਆਊਟਸੋਰਸ ਬੰਦ ਕਰਾਂਗੇ, ਔਰ ਉਲਟੀ ਆਊਟਸੋਰਸ ਜਿਹੜੀ ਉਹ ਭਰਤੀ ਦੁਬਾਰਾ ਕਰ ਰਹੇ ਆ ਠੇਕੇ ਤੇ। ਔਰ ਇਹ ਸਰਕਾਰ ਨੇ ਆਉਣ ਤੋਂ ਪਹਿਲਾਂ ਕਿਹਾ ਕਿ ਠੇਕੇਦਾਰੀ ਸਿਸਟਮ ਆਪਾਂ ਬੰਦ ਕਰਾਂਗੇ, ਪਰ ਅਜੇ ਤੱਕ ਕੋਈ ਇਹੋ ਜਿਹਾ ਕੁਛ ਨਹੀਂ ਆ। ਉਲਟਾ ਠੇਕੇਦਾਰ ਜਿਹੜਾ ਵਾ ਗਿਆਰਾਂ ਬਾਰਾਂ ਕਰੋੜ ਰੁਪਈਆ ਸਿਕਿਉਰਟੀਆਂ ਦੇ ਨਾਂ ਤੇ ਜਿਹੜਾ ਲੈਂਦਾ ਵਾ, ਉਹ ਲੈ ਕੇ ਭੱਜ ਗਿਆ ਵਾ। ਉਹ ਦੂਜਾ ਠੇਕੇਦਾਰ ਆਇਆ ਵਾ, ਉਹ ਵੀ ਭੱਜ ਗਿਆ ਪਿਆ ਸਿਕਿਉਰਟੀਆਂ ਲੈ ਕੇ। ਔਰ ਈ ਐਸ ਆਈ ਆ, ਈ ਪੀ ਐਫ ਆ, ਉਹਨਾਂ ਦੇ ਨਾਂ ਤੇ ਵੀ ਜਿਹੜੀ ਇਹ ਬਹੁਤ ਤਗੜੀ ਧਾਂਦਲੀ ਆ, ਉਹਦੇ ਵਿੱਚ ਠੱਗੀ ਮਾਰੀ ਜਾ ਰਹੀ ਆ। ਸਾਡੇ ਜਿਹੜੇ ਮੌਤ ਹੋਏ ਆ ਜਿਹੜੇ ਕਰਮਚਾਰੀ ਆ ਔਰ ਈ ਐਸ ਆਈ ਆ, ਉਹ ਲੈ ਕੇ ਸਾਰਾ ਜਿਹੜਾ ਠੇਕੇਦਾਰ ਜਿਹੜਾ ਵਾ ਉਹ ਭੱਜ ਗਿਆ ਵਾ। ਅਜੇ ਤੱਕ ਮਹਿਕਮਾ ਵੀ ਨਾ ਉਹਨੂੰ ਲੱਭ ਸਕਿਆ ਤੇ ਨਾ ਸਾਡਾ ਜਿਹੜਾ ਵਾ ਮੁੱਖ ਮੰਤਰੀ ਜਿਹੜਾ ਉਹ ਉਹ ਵੀ ਕਹਿੰਦੇ ਐਡੇ ਐਡੇ ਦਾਅਵੇ ਕਰਦੇ ਆ, ਪਰ ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਲਿਖਤੀ ਵੀ ਦੇ ਚੁੱਕੇ ਆ, ਭਰਤੀਆਂ ਹੋਈਆਂ ਵਾ, ਲੱਖਾਂ ਰੁਪਈਆਂ ਦੀ ਠੱਗੀ ਮਾਰੀ ਉਹਨਾਂ ਨਾਲ ਲੋਕਾਂ ਨਾਲ, ਪਰ ਉਹਦੇ ਵਿੱਚ ਵੀ ਅਸੀਂ ਲਿਖਤੀ ਦੇ ਚੁੱਕੇ ਆ, ਪਰ ਉਹਦੇ ਵਿੱਚ ਵੀ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ। ਉਹ ਇਸੇ ਕਾਰਨ ਅਸੀਂ ਜਿਹੜੇ ਵਾ ਹੜਤਾਲ ਕਰਨ ਜਾ ਰਹੇ ਹਾਂ। ਅਠਾਈ ਤਰੀਕ ਨੂੰ ਇਹਨਾਂ ਦਾ ਮੀਟਿੰਗ ਆ ਸਾਡੀ ਕੈਬਨਿਟ ਮੰਤਰੀਆਂ ਨਾਲ। ਜੇ ਸਾਡਾ ਨਾ ਕੋਈ ਹੱਲ ਕੀਤਾ ਤੇ ਆਪਾਂ ਅਣਮਿੱਥੇ ਸਮੇਂ ਦੀ ਹੜਤਾਲ ਜਿਹੜੀ ਉਹ ਕਰਨ ਜਾ ਰਹੇ ਹਾਂ। ਇਹ ਤੁਹਾਡੇ ਮਾਧਿਅਮ ਜ਼ਰੀਏ ਆਪਾਂ ਦੱਸ ਰਹੇ ਹਾਂ। ਬਾਕੀ ਤੁਹਾਡੇ ਬਹੁਤ ਇੱਕ ਸੱਚਾਈ ਜਿਹੜੀ ਸਾਡੀ ਪੇਸ਼ ਕਰਦੇ ਜੇ, ਬਹੁਤ ਬਹੁਤ ਤੁਹਾਡਾ ਧੰਨਵਾਦ ਆ ਜੀ।
ਕਿੰਨੀਆਂ ਮੀਟਿੰਗਾਂ ਤੁਸੀਂ ਜਿਹੜੀਆਂ ਸੀਐਮ ਸਾਹਿਬ ਨਾਲ ਹੁਣ ਤੱਕ ਕਰ ਚੁੱਕੇ ਹੋ?
ਸੀਐਮ ਸਾਹਿਬ ਨਾਲ ਅਸੀਂ ਦੋ ਮੀਟਿੰਗਾਂ ਕਰ ਚੁੱਕੇ ਹਾਂ, ਦੋ ਤਿੰਨ।
ਕੀ ਵਿਚਾਰ ਵਟਾਂਦਰਾ ਹੋਇਆ ਅੱਜ?
ਵਿਚਾਰ ਵਟਾਂਦਰਾ ਇਹੀ ਕਹਿੰਦੇ ਆ ਕਿ ਸਾਡੇ ਸਾਹਮਣੇ ਤੇ ਮੈਨੇਜਮੈਂਟ ਸੱਦ ਕੇ ਕਹਿ ਦਿੰਦੇ ਆ ਕਿ ਇਹਨਾਂ ਨੂੰ ਜੋ ਵੀ ਹੈਗੀ ਇਹਨਾਂ ਦੇ ਪਾਲਿਸੀ ਬਣਾ ਕੇ ਇਹਨਾਂ ਨੂੰ ਪੱਕਿਆ ਕਰੋ, ਪਰ ਗਰਾਊਂਡ ਲੈਵਲ ਤੇ ਐਸਾ ਕੁਝ ਨਹੀਂ ਹੁੰਦਾ। ਪਤਾ ਨਹੀਂ ਹੁਣ ਬਿੱਲ ਭੁਗਤਿਆ ਜਾਂ ਕੀ ਇਹਨਾਂ ਦਾ।
ਤੁਸੀਂ ਕਸੂਰਵਾਰ ਦੋਨਾਂ ਚੋਂ ਕਿਹਨੂੰ ਮੰਨਦੇ ਹੋ?
ਅਸੀਂ ਤੇ ਦੋਵਾਂ ਨੂੰ ਮੰਨਦੇ ਆ ਕਿ ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ ਓਨਾ ਚਿਰ ਅਸੀਂ ਦੋਵਾਂ ਨੂੰ ਇਹ ਮੰਨਦੇ ਹਾਂ ਜੀ।
ਹੁਣ ਨੈਕਸਟ ਤੁਹਾਡੀ ਅਗਲੀ ਅਹ, ਕੀ ਰਣਨੀਤੀ ਹੈ ਜੇ ਨਹੀਂ ਮਸਲਾ ਹੱਲ ਹੁੰਦਾ?
ਅਠਾਈ ਤਰੀਕ ਨੂੰ ਸਾਨੂੰ ਚੀਮਾ ਸਾਹਿਬ ਜਿਹੜਾ ਵਾ ਕੈਬਨਿਟ ਦੇ ਮੰਤਰੀ ਆ ਤੇ ਟਰਾਂਸਪੋਰਟ ਮੰਤਰੀ ਸਾਡੇ, ਇਹਨਾਂ ਨੇ ਸਾਡੀ ਮੀਟਿੰਗ ਰੱਖੀ ਆ। ਜੇ ਉਹਦੇ ਵਿੱਚ ਸਾਡਾ ਕੋਈ ਨਾ ਇਹਨਾਂ ਇਨਸਾਫ ਕੀਤਾ ਤਾਂ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕਰਨ ਜਾ ਰਹੇ ਹਾਂ।